ਪੰਜਾਬ ਵਿਧਾਨ ਸਭਾ ਸਪੀਕਰ Kultar Singh sandhwa ਨੇ ਦਿੱਤਾ ਵੱਡਾ ਸੁਨੇਹਾ। Kultar Singh sandhwa ਨੇ ਪੰਜਾਬੀਆਂ ਨੂੰ ਵੱਧ ਬੱਚੇ ਪੈਦਾ ਕਰਨ ਦੀ ਲੋੜ ਦੱਸਿਆ ਹੈ। ਨਸਲਾਂ ਬਚਾਉਣ ਲਈ ਪੰਜਾਬੀਆਂ ਨੂੰ ਵੱਧ ਬੱਚੇ ਪੈਦਾ ਕਰਨੇ ਪੈਣਗੇ। ਸੋ Kultar sandhwa ਦੇ ਇਸ ਸੁਨੇਹੇ ਦੇ ਨਾਲ ਪੂਰੇ ਦੇਸ਼ ਵਿੱਚ ਬਵਾਲ ਮਚ ਗਿਆ ਹੈ। ਆਮ ਆਦਮੀ ਪਾਰਟੀ ਦਾ ਇਹ ਲੀਡਰ ਜੋ ਜ਼ਿੰਮੇਵਾਰ ਅਹੁਦੇ ਤੇ ਬੈਠਾ ਹੋਣ ਦੇ ਨਾਤੇ ਜੋ ਜਨਸੰਖਿਆ ਨੂੰ ਕੰਟਰੋਲ ਕਰਨ ਦੀ ਬਜਾਏ ਹੋਰ ਜਨਸੰਖਿਆ ਵਧਾਉਣਾ ਚਾਹੁੰਦਾ ਹੈ। ਤੁਸੀਂ ਜੁੜੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਵਿਧਾਨ ਸਭਾ ਦੇ ਸਪੀਕਰ Kultar Singh sandhwa, ਜੋ ਸਾਬਕਾ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਦੇ ਪੋਤਰੇ ਨੇ, ਉਹਨਾਂ ਦੇ ਵੱਲੋਂ ਜਿਹੜਾ ਇਹ ਸੁਨੇਹਾ ਦਿੱਤਾ ਗਿਆ ਅੱਜ ਪੰਜਾਬ ਦੇ ਵਿੱਚ ਕਿ ਪੰਜਾਬੀਆਂ ਨੂੰ ਵੱਧ ਬੱਚੇ ਪੈਦਾ ਕਰਨ ਦੀ ਲੋੜ ਏ। ਸੋ ਇਸ ਬਿਆਨ ਨੂੰ ਲੈ ਕੇ ਵੱਖ-ਵੱਖ ਸਮਾਜ ਸੇਵੀ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਵੱਲੋਂ ਜੋ ਗੰਭੀਰਤਾ ਨਾਲ ਲਿਆ ਜਾ ਰਿਹਾ ਕਿ Kultar Singh sandhwa ਜਿਹੜੇ ਜ਼ਿੰਮੇਵਾਰ ਅਹੁਦੇ ਤੇ ਬੈਠੇ ਨੇ, ਪਰ ਉਹਨਾਂ ਦੇ ਵੱਲੋਂ ਅਜਿਹਾ ਸੁਨੇਹਾ ਪੰਜਾਬੀਆਂ ਨੂੰ ਸਪੈਸ਼ਲ ਕਿਉਂ ਦਿੱਤਾ ਗਿਆ ਹੈ? ਉਹਨਾਂ ਨੇ ਕਿਹਾ ਕਿ ਅੱਜ ਰਿਵਾਜ ਚੱਲ ਪਿਆ ਕਿ ਬੱਚਾ ਇੱਕ ਹੀ ਪੈਦਾ ਕਰਨਾ ਹੈ, ਪਰ ਪੰਜਾਬੀਆਂ ਲਈ ਇਹ ਚੰਗੀ ਗੱਲ ਨਹੀਂ ਹੈ। ਬੁਢਾਪੇ ਦਾ ਸਹਾਰਾ ਬੱਚੇ ਹੁੰਦੇ ਹਨ, ਇਸੇ ਕਰਕੇ ਪੰਜਾਬੀਆਂ ਨੂੰ ਦੋ ਜਾਂ ਤਿੰਨ ਬੱਚੇ ਪੈਦਾ ਕਰਨੇ ਚਾਹੀਦੇ ਹਨ। ਉਹਨਾਂ ਨੇ ਕਿਹਾ ਕਿ ਅੱਜ ਪੰਜਾਬ ਤੋਂ ਹਜ਼ਾਰਾਂ ਬੱਚੇ ਹਰ ਸਾਲ ਵਿਦੇਸ਼ਾਂ ਵੱਲ ਜਾ ਰਹੇ ਹਨ, ਜੋ ਪੰਜਾਬ ਵਿੱਚ ਜਨਸੰਖਿਆ ਘਟ ਰਹੀ ਹੈ। ਉਹਨਾਂ ਨੇ ਇਹ ਕਿਹਾ ਕਿ ਮਸਲਾ ਬੜਾ ਗੰਭੀਰ ਹੈ ਅਤੇ ਪੰਜਾਬੀ ਇੱਕ ਬੱਚੇ ਵਾਲੀ ਸੋਚ ਤਿਆਗ ਕੇ ਨਸਲਾਂ ਬਚਾਉਣ ਵਾਸਤੇ ਦੋ ਜਾਂ ਤਿੰਨ ਬੱਚੇ ਪੈਦਾ ਕਰਨ। ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਬਾਹਰ ਵਿਦੇਸ਼ਾਂ ਵਿੱਚ ਜਾ ਰਹੇ ਨੇ, ਉਹ ਵਾਪਸ ਮੁੜ ਕੇ ਨਹੀਂ ਆ ਰਹੇ। ਸੋ ਦੱਸ ਦਈਏ ਕਿ sandhwa ਨੇ ਇਹ ਬਿਆਨ ਜੈਕਾਰਾ ਮੂਵਮੈਂਟ ਸੋਸ਼ਲ ਆਰਗੇਨਾਈਜੇਸ਼ਨ ਵੱਲੋਂ ਗੁਰਦੁਆਰਾ ਗੁਰੂ ਨਾਨਕ ਸਤਸੰਗ ਸਭਾ ਕੋਟਕਪੂਰਾ ਵਿਖੇ ਇੱਕ ਸਮਾਗਮ ਦੇ ਦੌਰਾਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਅੱਜ ਦਾਦੇ ਤੋਂ ਪੋਤੇ ਤੱਕ ਤਿੰਨ ਪੀੜ੍ਹੀਆਂ ਨਸ਼ਾ ਰਹਿਤ ਪਰਿਵਾਰ ਦੇ ਸਨਮਾਨ ਸਮਾਰੋਹ ਦੇ ਦੌਰਾਨ ਜੋ ਉਹ ਸਪੈਸ਼ਲ ਪਹੁੰਚੇ ਹੋਏ ਸਨ ਔਰ ਉੱਥੇ ਉਹਨਾਂ ਨੇ ਇਹ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਵੀ ਕਿਹਾ ਕਿ ਅੱਜ ਪੰਜਾਬ ਦੇ ਵਿੱਚ ਪੰਜਾਬੀਆਂ ਦੀ ਨਸਲ ਬਚਾਉਣ ਦੀ ਲੋੜ ਹੈ। ਸੋ ਵਿਧਾਨ ਸਭਾ ਸਪੀਕਰ ਦਾ ਜੋ ਅਜਿਹਾ ਸੁਨੇਹਾ ਦੇ ਰਹੇ, ਜਿਸ ਨਾਲ ਪਹਿਲਾਂ ਹੀ ਜਨਸੰਖਿਆ ਜਿਹੜੀ ਇਹ ਪ- ਪੂਰੇ ਭਾਰਤ ਦੇਸ਼ ਦੀ ਚੀਨ ਨਾਲੋਂ ਵੀ ਅੱਗੇ ਲੰਘ ਚੁੱਕੀ ਹੈ, ਜੋ ਜਨਸੰਖਿਆ ਦੇ ਆਧਾਰ ਦੇ ਉੱਪਰ ਭਾਰਤ ਪਹਿਲੇ ਨੰਬਰ ਤੇ ਆ ਗਿਆ ਪੂਰੇ ਵਿਸ਼ਵ ਵਿੱਚੋਂ। ਪਰ ਇਹ ਰਾਜਨੀਤਿਕ ਲੀਡਰ ਜਿਹੜੇ ਕਿ ਅਜਿਹੇ ਬਿਆਨ ਦਿੰਦੇ ਨੇ, ਇਸ ਤੋਂ ਪਹਿਲਾਂ ਹਿੰਦੂ ਸਮਾਜ ਦੇ ਵਿੱਚ ਜੋ ਹਿੰਦੂ ਲੀਡਰਾਂ ਦੇ ਵੱਲੋਂ ਅਜਿਹੇ ਬਿਆਨ ਦਿੱਤੇ ਜਾਂਦੇ ਸੀ, ਸੋ ਹੁਣ ਸਿੱਖ ਲੀਡਰ ਵੀ ਅਜਿਹੇ ਬਿਆਨ ਦੇਣ ਲੱਗੇ ਨੇ। ਜੋ ਮੁਸਲਿਮ ਨੇ ਉਹਨਾਂ ਦੇ ਵੱਲੋਂ ਵੀ ਆਪਣਾ ਜਿਹੜਾ ਕਿ ਦੇਸ਼ ਦੇ ਵਿੱਚ ਜਨਸੰਖਿਆ ਵਧਾਈ ਜਾ ਰਹੀ ਹੈ, ਆਬਾਦੀ ਨੂੰ ਕੰਟਰੋਲ ਨਹੀਂ ਕੀਤਾ ਜਾ ਰਿਹਾ, ਜੋ ਕਿ ਆਉਣ ਵਾਲੇ ਜਿਹੜੇ ਨਸਲਾਂ ਨੇ ਉਹਨਾਂ ਨੂੰ ਭੁੱਖਮਰੀ ਨਾਲ ਵੀ ਕਿਤੇ ਨਾ ਕਿਤੇ ਜੂਝਣਾ ਪਵੇਗਾ। ਆਉਣ ਵਾਲੀਆਂ ਨਸਲਾਂ ਲਈ ਅੰਨ ਪੈਦਾ ਕਰਨਾ ਔਰ ਉਹਨਾਂ ਦਾ ਢਿੱਡ ਭਰਨਾ ਵੀ ਬੜਾ ਔਖਾ ਹੋ ਜਾਵੇਗਾ ਜੇਕਰ ਇਸੇ ਤਰ੍ਹਾਂ ਜਨਸੰਖਿਆ ਵੱਧਦੀ ਗਈ ਤਾਂ। ਜੋ Kultar Singh sandhwa ਦਾ ਇਹ ਸੁਨੇਹਾ ਪੰਜਾਬੀਆਂ ਨੂੰ ਇਹ ਕਿਸ ਕਾਰਨ ਦਿੱਤਾ ਗਿਆ, ਇਹ ਤਾਂ ਹੁਣ ਸਮਾਂ ਦੱਸੇਗਾ। ਲੇਕਿਨ ਸ- Kultar Singh sandhwa ਦੇ ਵੱਲੋਂ ਜੋ ਪੰਜਾਬ ਦੇ ਵਿੱਚ ਅਜਿਹਾ ਸੁਨੇਹਾ ਦੇ ਦੇਣਾ, ਉਸਨੇ ਪੂਰੀ ਤਰ੍ਹਾਂ ਸਿਆਸਤ ਵਿੱਚ ਵੱਡਾ ਭਾਂਬੜ ਮਚਾ ਦਿੱਤਾ ਹੈ, ਪੂਰਾ ਬਵਾਲ ਮਚਾ ਦਿੱਤਾ ਹੈ ਕਿ Kultar Singh sandhwa ਦੇ ਵੱਲੋਂ ਅਜਿਹਾ ਸੁਨੇਹਾ ਕਿਉਂ ਦਿੱਤਾ ਗਿਆ ਹੈ।